ਇਹ ਜਿਹੜੀ ਕਣਕ ਆ, ਇਹ ਇੱਕ ਪਾਸੇ ਨਹੀਂ ਕੂੜੇ ਦੇ, ਸਾਰੇ ਪਾਸੇ ਆ। ਉਹ ਪਰਲੇ ਪਾਸੇ ਵੇਖ ਸਕਦੇ ਆ, ਉਧਰ ਵੀ ਕਣਕ ਆ, ਇੱਧਰ ਵੀ ਕਣਕ ਆ, ਪਰਲੇ ਪਾਸੇ ਵੀ ਕਣਕ ਆ।
ਆ ਜੇਸੀਬੀ ਵਾਲੇ ਪਾਸੇ ਹੀ ਕਣਕ।
ਦੱਸੋ ਹੁਣ ਜੇ ਕੋਈ ਵੀ ਭਾਂਬੜ ਮੱਚ ਗਿਆ, ਕੋਈ ਅੱਗ ਲੱਗ ਗਈ, ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਨਾਲੇ ਤੁਹਾਨੂੰ ਦੱਸ ਚੁੱਕੇ ਆ ਕਿ ਪਿਛਲੀ ਵਾਰੀ ਅੱਗ ਲੱਗੀ ਸੀ ਤੇ ਮੁੜ ਕੇ ਕੋਈ ਹਰਜਾਨਾ ਨਹੀਂ ਦਿੱਤਾ ਇਹਨਾਂ ਨੇ।
ਕਿਸਾਨ ਜਾ ਕੇ ਵੀ ਆਏ ਕਮੇਟੀ ਘਰ ਦੇ ਵਿੱਚ।
ਕਮੇਟੀ ਘਰ ਦੇ ਵਿੱਚ ਵੀ ਜਾ ਕੇ ਆਏ, ਮੁੜ ਕੇ ਬਹਾਨੇ ਬਣਾਉਣ ਲੱਗ ਪੈਂਦੇ ਆ ਜੀ, ਐਂ ਲੱਗਿਆ ਹੁਣ, ਐਂ ਲੱਗਿਆ ਹੁਣ। ਆਪਦੀ ਆਪਦਾ ਕੋਈ ਨਹੀਂ ਕਸੂਰ ਗਿਣਦਾ, ਨਾ ਪ੍ਰਸ਼ਾਸਨ ਮੁੜ ਕੇ ਆਪਦਾ ਕਸੂਰ ਗਿਣੇ। ਫਿਰ ਪ੍ਰਦੂਸ਼ਣ ਦੀ ਗੱਲ ਕਰਦੇ ਆ, ਪ੍ਰਦੂਸ਼ਣ ਪ੍ਰਦੂਸ਼ਣ, ਜਦੋਂ ਕਿਸਾਨ ਵੀਰ ਜਿਹੜੇ ਪਰਾਲੀ ਨੂੰ ਮਜਬੂਰਨ ਤਹਿਤ ਅੱਗ ਲਾਉਂਦੇ ਆ, ਉੱਥੇ ਤੁਸੀਂ ਕਹਿ ਦਿੰਦੇ ਆ ਪ੍ਰਦੂਸ਼ਣ ਆ ਜੀ, ਇਹ ਦਿੱਲੀ ਨੂੰ ਜਾਂਦਾ ਜੀ, ਉੱਥੇ ਨੁਕਸਾਨ ਹੁੰਦਾ ਜੀ। ਆਹ ਪ੍ਰਦੂਸ਼ਣ ਨਹੀਂਗਾ, ਇਹ ਪ੍ਰਦੂਸ਼ਣ ਕਿਸੇ ਨੂੰ ਨਹੀਂ ਦੀਂਦਾਗਾ। ਕਿਉਂ? ਕਿਉਂਕਿ ਇਹ ਸਰਕਾਰੀ ਪ੍ਰਦੂਸ਼ਣ ਆ, ਇਹ ਆਪਦਾ ਪ੍ਰਸ਼ਾਸਨ ਦਾ ਕੀਤਾ ਹੋਇਆ ਪ੍ਰਦੂਸ਼ਣ ਆ, ਇਹ ਕਮੇਟੀ ਦਾ ਕੀਤਾ ਹੋਇਆ ਪ੍ਰਦੂਸ਼ਣ ਆ, ਇਹ ਨਹੀਂ ਦਿਸਣਾ। ਪਰ ਜਿਹੜੇ ਆਮ ਲੋਕ ਆ ਜਾਂ ਕਿਸਾਨਾਂ ਦਾ ਪ੍ਰਦੂਸ਼ਣ ਆ, ਉਹ ਭਾਵੇਂ ਕਿਸੇ ਪ੍ਰਕਾਰ ਦਾ ਹੋਵੇ, ਉਹ ਭਾਵੇਂ ਗਲੀ 'ਚ ਇਹਨਾਂ ਨੇ ਅੱਗ ਲਾਈ ਹੋਵੇ ਕੂੜੇ ਨੂੰ, ਉੱਥੇ ਵੀ ਇਹਨਾਂ ਨੂੰ ਐਂ ਲੱਗਦਾ ਵੀ ਹਾਂ ਜੀ ਇਹ ਇਹ ਤਾਂ ਬਸ ਪ੍ਰਦੂਸ਼ਣ ਦਿੱਲੀ ਜਾਊਗਾ। ਤੇ ਜੇ ਇਹ ਜਿੰਨੀ ਮਰਜ਼ੀ ਅੱਗ ਲਾਈ ਜਾਣ, ਉਹਦਾ ਕੋਈ ਹੱਲ ਨਹੀਂ।
ਇਹਦੇ ਤੇ ਕੱਲ ਨੂੰ ਇਹਨਾਂ ਨੂੰ ਭਲਾ ਪੁੱਛ ਵੀ ਲਿਓ, ਇਹਨਾਂ ਨੇ ਕਹਿਣਾ ਸਾਨੂੰ ਪਤਾ ਨਹੀਂ। ਆਹ ਮੁਲਾਜ਼ਮ ਇਹਨਾਂ ਦੇ ਖੜੇ ਆ, ਆਹ ਇਹਨਾਂ ਦੀ ਮਸ਼ੀਨ ਖੜੀ ਆ, ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜ ਦਿਨ ਤੋਂ ਅੱਗ ਚੱਲਦੀ ਆ, ਪਰ ਇਹਨਾਂ ਕੋਲੇ ਬਹਾਨਾ ਕੀ ਹੁੰਦਾ ਵੀ ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਉੱਥੇ ਗਏ ਨਹੀਂ, ਸਾਡੇ ਧਿਆਨ 'ਚ ਨਹੀਂ।
ਬਾਈ ਦੱਸ ਦਿਓ ਮਾੜਾ ਜਿਹਾ ਚੰਗਾ।
ਹੁਣ ਇਹਨਾਂ ਦੇ ਧਿਆਨ 'ਚ ਕਰਤਾ, ਕੱਲ ਨੂੰ ਇਹ ਨਾ ਕਹਿਣ ਵੀ ਸਾਡੇ ਧਿਆਨ 'ਚ ਨਹੀਂ। ਜੇ ਕੱਲ ਨੂੰ ਕੋਈ ਘਟਨਾ ਵਾਪਰਦੀ ਆ ਤੇ ਇਹਦਾ ਜਿਹੜਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਕੋਟਕਪੂਰਾ ਰੋਡ ਤੇ ਮਾਈ ਗੋਲਡੀ ਦੇ ਸਾਹਮਣੇ, ਸ਼ਾਹੀ ਹਵੇਲੀ ਦੇ ਸਾਹਮਣੇ ਖੜੇ ਆ, ਕੂੜੇ ਵਾਲਾ ਡੰਪ ਆ। ਪਿਛਲੀ ਵਾਰੀ ਵੀ ਇੱਥੇ ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗੀ ਸੀਗੀ ਤੇ ਇਸ ਵਾਰ ਵੀ ਪੂਰੇ ਚਾਂਸ ਆ ਅੱਗ ਲੱਗਣ ਦੇ, ਕਿਉਂਕਿ ਡੰਪ ਦੇ ਉੱਤੇ ਤੁਸੀਂ ਦੇਖ ਸਕਦੇ ਆ ਅੱਗ ਆ ਜਿਹੜੀ ਲਗਾਤਾਰ ਬਲਦੀ ਰਹਿੰਦੀ ਆ ਲਗਾਤਾਰ। ਤੇ ਫਰੀਦਕੋਟ ਦੇ ਜਿਹੜੇ ਕਮੇਟੀ ਵਾਲੇ ਆ, ਉਹਨਾਂ ਨੂੰ ਪੁੱਛਿਆ ਇਹਨਾਂ ਕਿਸਾਨ ਵੀਰਾਂ ਨੇ, ਉਹ ਮਹਾਰਾਜ ਕਹਿੰਦੇ ਕਹਿੰਦੇ ਆਖੇ ਜੀ ਸਾਡੇ ਕੋਲੇ ਤਾਂ ਅਸੀਂ ਤਾਂ ਇੱਥੇ ਕੂੜਾ ਛਿੜਦੇ ਹੀ ਨਹੀਂ ਤੇ ਟਰਾਲੀਆਂ ਆਈ ਜਾਂਦੀਆਂ। ਤੇ ਫੇਰ ਦੱਸੋ ਹੁਣ, ਇਹ ਤਾਂ ਹਜੇ ਦਿਨੇ ਤੁਹਾਨੂੰ ਲੱਗਦਾ, ਰਾਤ ਨੂੰ ਤਾਂ ਪੂਰੇ ਭਾਂਬੜ ਮੱਚਦੇ ਹੁੰਦੇ, ਐਂ ਲੱਗਦਾ ਹੁੰਦਾ ਜਿਵੇਂ ਪਤਾ ਨਹੀਂ ਕਿਤੇ ਪੂਰਾ ਦੇਸ਼ ਜਗਦਾ ਹੋਵੇ, ਇਹ ਹਾਲਾਤ ਹੁੰਦੇ ਆ ਇੱਥੇ। ਤੇ ਜੇ ਇੱਥੇ ਕੋਈ ਅੱਗ ਅੱਗ ਲੱਗ ਗਈ, ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗ ਗਈ, ਕਣਕ ਨੂੰ ਕੋਈ ਅੱਗ ਲੱਗ ਗਈ, ਫੇਰ ਇਹ ਮੁੜ ਕੇ ਇਹਨਾਂ ਨੇ ਬਹਾਨੇ ਬਣਾਉਣੇ ਹੁੰਦੇ ਆ। ਫਿਰ ਇਹਨਾਂ ਨੇ ਕਹਿਣਾ ਹੁੰਦਾ ਜੀ ਇਹ ਤੁਸੀਂ ਬੀੜੀ ਨਾਲ ਨਾ ਅੱਗ ਲੱਗ ਗਈ ਹੋਵੇ, ਇਹ ਬਿਜਲੀ ਨਾਲ ਨਾ ਲੱਗ ਗਈ ਹੋਵੇ। ਫਿਰ ਇਹੋ ਜਿਹੇ ਜਿਹੜੇ ਐਕਸਕਿਊਜ਼ ਇਹ ਦੇਣ ਲੱਗ ਪੈਂਦੇ ਆ ਵੀ ਇਨਕੁਆਇਰੀ ਕਰਾਂਗੇ, ਐਂ ਕਰਾਂਗੇ, ਜੋ ਕਰਾਂਗੇ। ਫਿਰ ਪਹਿਲਾਂ ਹੀ ਕਾਰਵਾਈ ਕਿਉਂ ਨਹੀਂ? ਸੋ ਅਸੀਂ ਇੱਥੇ ਇਕੱਤਰ ਤਾਂ ਹੋਏ ਆ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ। ਜੇ ਮੰਨ ਲਓ ਵੀ ਇਹਨਾਂ ਨੇ ਅੱਗ ਲਾਉਣੀ ਹੁੰਦੀ ਆ, ਵੀ ਇੱਥੇ ਲਗਾਤਾਰ ਆ ਵੀ ਸਰਦਾ ਹੀ ਨਹੀਂ, ਅੱਗ ਲਾਉਣੀ ਆ, ਘੱਟੋ ਘੱਟ ਜਦੋਂ ਤੁਸੀਂ ਕਹਿੰਦੇ ਹੋ ਕਿ ਸਾਰੇ ਪਾਸੇ ਜਿੱਥੇ ਵੀ ਕਣਕ ਵੱਢਣੀ ਆ ਉੱਥੇ ਜਿਹੜੀ ਆ ਬਿਜਲੀ ਆ ਉਹ ਹਮੇਸ਼ਾ ਬੰਦ ਰਹੂਗੀ ਉਹਨਾਂ ਚਿਰ, ਤੇ ਫਿਰ ਇਹ ਜਿਹੜੀ ਅੱਗ ਆ ਇਹ ਕਿਉਂ ਨਹੀਂ ਬੰਦ ਰਹਿੰਦੀ? ਇਹ ਅੱਗ ਨੂੰ ਵੀ ਬੰਦ ਰੱਖੋ ਫਿਰ ਉਹਨਾਂ ਚਿਰ, ਘੱਟੋ ਘੱਟ ਮਹੀਨਾ ਜਿਹੜਾ ਇਹ ਅੱਗ ਨੂੰ ਬੰਦ ਰੱਖਿਆ ਜਾਵੇ, ਇੱਥੇ ਕੋਈ ਅੱਗ ਨਾ ਲਾਈ ਜਾਵੇ ਤਾਂ ਕਿ ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ, ਨਾ ਹੀ ਤੁਹਾਨੂੰ ਕੁਰਸੀਆਂ ਤੋਂ ਉੱਠ ਕੇ ਆਉਣਾ ਪਵੇ, ਨਾ ਹੀ ਤੁਹਾਨੂੰ ਕਮਰੇ ਏਸੀ ਵਾਲੇ ਕਮਰਿਆਂ ਤੋਂ ਉੱਠ ਕੇ ਆਉਣਾ ਪਵੇ।
ਤੁਸੀਂ ਆਪਦੇ ਹਿਸਾਬ ਨਾਲ ਇਹ ਜਿਹੜਾ ਇਹ ਕੂੜੇ ਵਾਲਾ ਡੰਪ ਆ, ਇਹਦੀ ਅੱਗ ਆ ਜਿਹੜੀ ਬੰਦ ਕਰਵਾ ਦਿਓ। ਸੋ ਅਸੀਂ, ਮੈਂ sharnjeet singh sran, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ, ਰਾਜਵੀਰ ਸਿੰਘ ਕਾਦੀਆਂ ਜਥੇਬੰਦੀ ਵੱਲੋਂ, ਭੁਪਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ, ਅਸੀਂ ਜੇ ਹੱਲ ਨਹੀਂ ਹੁੰਦਾ ਫੇਰ ਅਸੀਂ ਕੋਈ ਨਾ ਕੋਈ ਐਕਸ਼ਨ ਲਵਾਂਗੇ। ਫੇਰ ਤੁਸੀਂ ਕਹਿੰਦੇ ਹੁੰਦੇ ਆ ਕਿ ਜੀ ਰੋਡ ਜਾਮ ਕਰਤਾ ਇਹਨਾਂ ਨੇ, ਇਹ ਤਾਂ ਵਿਹਲੇ ਆ, ਇਹ ਤਾਂ ਆਏ ਆ, ਜਿਉਂ ਆ। ਵਿਹਲਿਆ ਵਿਹਲਾ ਕੋਈ ਵੀ ਨਹੀਂ ਹੈਗਾਗਾ, ਪਰ ਮਸਲਾ ਇਹ ਆ ਵੀ ਇਹਦਾ ਹੱਲ ਕੀ ਆ, ਕੋਈ ਹੱਲ ਦੱਸੋ ਸਾਨੂੰ। ਜੇ ਹੱਲ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਕਰ ਸਕਦੇ ਫਿਰ ਅਸੀਂ ਆਪਦੇ ਹਿਸਾਬ ਨਾਲ ਜੋ ਸਾਨੂੰ ਸੰਘਰਸ਼ ਕਰਨਾ ਪਊਗਾ ਅਸੀਂ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਆਹ ਮੇਰੀ ਜ਼ਮੀਨ ਆ ਨਾਲ ਹੀ ਕੂੜਾ ਡੰਪ ਦੇ। ਇੱਥੇ ਕੂੜਾ ਡੰਪ ਨੂੰ ਅੱਗ ਹਰ ਵਕਤ ਲੱਗੀ ਰਹਿੰਦੀ ਹੈ। ਅੱਜ ਅਸੀਂ ਜਥੇਬੰਦੀਆਂ ਨੂੰ ਇਕੱਠੇ ਇਕੱਠੇ ਕਰਕੇ ਇੱਕ ਉਪਰਾਲਾ ਕੀਤਾ। ਪਹਿਲਾਂ ਅਸੀਂ ਆਪ ਕਿਸਾਨ ਗਏ ਸੀ ਨਗਰ ਕੌਂਸਲ ਮਹਿਕਮੇ ਦੇ ਵਿੱਚ ਜਾ ਕੇ ਆਏ ਹਾਂ, ਚਾਰ ਪੰਜ ਜਣਿਆਂ ਨੂੰ ਕਿਹਾ ਕਿ ਅੱਗ ਬੁਝਾਓ ਆਪਦੀ, ਕਿਸੇ ਨੇ ਸਾਡੀ ਕੋਈ ਨਹੀਂ ਸੁਣੀ। ਅੱਜ ਅਸੀਂ ਜਥੇਬੰਦੀਆਂ ਨਾਲ ਗੱਲ ਕੀਤੀ ਆ, ਅਸੀਂ ਸਾਰੇ ਇਕੱਠੇ ਹੋਏ ਆ ਇੱਥੇ। ਆਹ ਵੇਖੋ, ਕੂੜੇ ਨੂੰ ਬਹੁਤ ਅੱਗ ਲੱਗੀ ਵੀ ਆ। ਜੇ ਇਹਦੇ ਅੱਗ ਦਾ ਪਤੰਗਾ ਕੋਈ ਵੀ ਕਿਸਾਨ ਦੀ ਅੱਗ ਨੂੰ ਪੈ ਜਾਂਦਾ ਫਸਲ ਨੂੰ, ਤਾਂ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਨਗਰ ਕੌਂਸਲ ਜ਼ਿੰਮੇਵਾਰ ਹੋਊਗੀ। ਆਹ ਦੇਖ ਲਓ, ਅੱਗ ਬਹੁਤ ਲੱਗੀ ਵੀ ਆ, ਇਹਦਾ ਨੁਕਸਾਨ ਦਾ ਜ਼ਿੰਮੇਵਾਰ ਨਗਰ ਕੌਂਸਲ ਹੀ ਆ। ਦੋ ਸਾਲ ਪਹਿਲਾਂ ਵੀ ਅੱਗ ਲੱਗੀ ਸੀ ਇੱਥੇ, ਮੇਰੀ ਜ਼ਮੀਨ ਨਾਲ ਹੀ ਆ ਬਿਲਕੁਲ ਹੀ। ਇੱਥੇ ਅੱਗ ਦਾ ਪਤੰਗਾ ਪਿਆ ਸੀ, ਕਣਕ ਵੱਢੀ ਸੀਗੀ, ਤੂੜੀ ਬਣਾਉਣ ਵਾਲੀ, ਸਾਰੀਆਂ ਤੂੜੀਆਂ ਬਣਾਉਣ ਵਾਲੀਆਂ ਸੀ ਇੱਥੇ, ਤੇ ਸਾਰੀ ਫਸਲ ਮੱਚ ਗਈ ਸੀ ਇੱਥੇ। ਤੇ ਕਿਸੇ ਨੇ ਕਿਸੇ ਨੇ ਪ੍ਰਸ਼ਾਸਨ ਨੇ ਸਾਨੂੰ ਇੱਕ ਰੁਪਿਆ ਨਹੀਂ ਦਿੱਤਾ ਸੀਗਾ, ਤੇ ਜਿਹਦੇ ਵਿੱਚ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ। ਤੇ ਅਸੀਂ ਕਹਿੰਦੇ ਜੀ ਗਾਂਹ ਤੋਂ ਕਿਸੇ ਦਾ ਕਿਸੇ ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ, ਇਹਦਾ ਪੂਰਨ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰਾਲੀ ਦਿਖਾ ਦਿਓ ਇੱਕ।